POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਹਨਾਂ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਦਾ ਪੂਰੇ ਦਾ ਪੂਰਾ ਸਾਜੋ ਸਮਾਨ ਤਿਆਰ ਕੀਤਾ ਹੋਇਆ ਹੈ। ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਕਰਦੇ ਨਜ਼ਰ ਨਹੀਂ ਆ ਰਹੇ। ਇੱਕ ਬਹੁਤ ਵੱਡੀ ਜਾਣਕਾਰੀ ਦੇ ਮੁਤਾਬਕ ਪਿਛਲੇ ਉਣੰਜਾ ਦਿਨਾਂ ਤੋਂ ਪੰਜਾਬ ਪੁਲਿਸ ਨੇ ਇੱਕ ਸੌ ਚੌਵੀ ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਢਾਈ ਕਿਲੋ ਹੈਰੋਇਨ ਅਤੇ ਦੋ ਲੱਖ ਤੋਂ ਵੱਧ ਰੁਪਏ ਜਿਹੜੀ ਡਰੱਗ ਮਨੀ ਹੈ ਉਹ ਬਰਾਮਦ ਕੀਤੀ ਹੈ। ਔਰ ਇਸ ਦੇ ਨਾਲ ਹੀ ਉਣੰਜਾ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਸਮਗਲਰਾਂ ਦੀ ਗਿਣਤੀ ਪੈਂਹਠ ਸੌ ਤਿਹੱਤਰ ਹੋ ਗਈ ਹੈ। ਇਹ ਇਹ DGP ਸਾਹਿਬ ਕਾਨੂੰਨ ਅਤੇ ਵਿਵਸਥਾ ਜਨਾਬ ਅਰਪਿਤ ਸ਼ੁਕਲਾ ਨੇ ਦੱਸਿਆ ਹੈ ਕਿ ਬਾਨਵੇਂ ਗਜ਼ਟਡ ਅਧਿਕਾਰੀਆਂ ਦੀ ਨਿਗਰਾਨੀ ਹੇਠ ਚੌਦਾਂ ਸੌ ਤੋਂ ਵੱਧ ਪੁਲਿਸ ਮੁਲਾਜ਼ਮਾਂ ਵਾਲੀਆਂ ਦੋ ਸੌ ਤੋਂ ਵੱਧ ਪੁਲਿਸ ਟੀਮਾਂ ਨੇ ਸੂਬੇ ਭਰ ਵਿੱਚ ਛਾਪੇਮਾਰੀ ਕੀਤੀ ਹੈ। ਤੁਸੀਂ ਦੇਖਦੇ ਹੋ ਕਿ ਦਿਨੋਂ ਦਿਨ ਸਮਗਲਿੰਗ ਦਾ ਇਸ ਕਦਰ ਬੋਲਬਾਲਾ ਵੱਧ ਵਧਦਾ ਜਾ ਰਿਹਾ ਸੀਗਾ ਨਸ਼ੇ ਨਸ਼ਿਆਂ ਨੂੰ ਲੈ ਕੇ, ਜਿਸ ਦੇ ਕਰਕੇ ਮਤਲਬ ਜਿਹੜੇ ਲੋਕ ਹੈ ਉਹ ਕਰੋੜਾਂ ਦੀ ਪ੍ਰਾਪਰਟੀ ਬਣਾਈ ਜਾਂਦੇ ਸੀ, ਪਤਾ ਨਹੀਂ ਕੀ ਕੀ ਕਰੀ ਜਾਂਦੇ ਸੀ ਨਸ਼ੇ ਦੀ, ਦੂਜਿਆਂ ਦੇ ਬੱਚਿਆਂ ਨੂੰ ਮਤਲਬ ਨਸ਼ਿਆਂ ਦੇ ਵਿੱਚ ਧਕੇਲਣ ਵਾਸਤੇ ਆਪਣੀਆਂ ਕੋਠੀਆਂ, ਆਪਣੇ ਮਹਿਲ ਮੁਨਾਰੇ ਖੜੇ ਕਰਦੇ ਨੇ, ਲੇਕਿਨ ਦੂਜਿਆਂ ਦਾ ਘਰ ਬਰਬਾਦ ਕਰਦੇ ਨੇ। ਪੰਜਾਬ ਪੁਲਿਸ ਨੇ ਤਹੱਈਆ ਕੀਤਾ ਹੈ ਕਿ ਕਿਉਂ ਨਾ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾਇਆ ਜਾਵੇ। ਔਰ ਵੱਡੀ ਇੱਕ ਜਿਹੜੀ ਜਾਣਕਾਰੀ ਮਿਸਟਰ ਅਰਪਿਤ ਸ਼ੁਕਲਾ ਜੀ ਨੇ ਦਿੱਤੀ ਹੈ ਕਿ ਪਿਛਲੇ ਉਣੰਜਾ ਦਿਨਾਂ ਦੇ ਵਿੱਚੋਂ ਇੱਕ ਸੌ ਚੌਵੀ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਜਿਹੜੀ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਔਰ ਡਰੱਗ ਮਨੀ ਜਿਹੜੀ ਹੈ ਉਹ ਪਕੜੀ ਗਈ ਹੈ। ਪੰਜਾਬ ਪੁਲਿਸ ਦੇ ਵੱਲੋਂ ਜੇਲ੍ਹਾਂ ਵਿੱਚ ਕਿਸੇ ਵੀ ਗੈਰ ਕਾਨੂੰਨੀ ਸਮਗਲਿੰਗ ਨੂੰ ਰੋਕਣ ਵਾਸਤੇ ਛੇ ਜ਼ਿਲ੍ਹਿਆਂ ਦੇ ਕਮਿਸ਼ਨਰ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਬਟਾਲਾ ਔਰ ਇਹਨਾਂ ਤੋਂ ਇਲਾਵਾ ਤਰਨਤਾਰਨ ਅਤੇ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਜਿਹੜੀਆਂ ਟੀਮਾਂ ਉਹ ਬਣਾਈਆਂ ਗਈਆਂ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਦਿਨੋਂ ਦਿਨ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਲਗਾਮ ਪਾਉਣ ਵਾਸਤੇ ਪੁਲਿਸ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਬਜ਼ੁਰਗ ਮਾਤਾ-ਪਿਤਾ ਦੇ ਜਵਾਨ ਪੁੱਤਰ ਜਦੋਂ ਅੱਖਾਂ ਦੇ ਸਾਹਮਣੇ ਮਤਲਬ ਜਾਨ ਉਹਨਾਂ ਦੀ ਜਾਂਦੀ ਹੈ, ਕਿਸ ਤਰ੍ਹਾਂ ਤੜਫ ਤੜਫ ਕੇ ਕਈਆਂ ਦੀਆਂ ਨਾੜਾਂ ਦੇ ਵਿੱਚ ਸਰਿੰਜ ਜਿਹੜੀ ਹੈ ਉਹ ਲੱਗੀ ਲਗਾਈ ਰਹਿ ਜਾਂਦੀ ਹੈ ਤਾਂ ਉਹ ਪ੍ਰਾਣ ਤਿਆਗ ਜਾਂਦਾ ਹੈ। ਹੋਰ ਵੀ ਬਹੁਤ ਸਾਰੀਆਂ ਨੇ। ਔਰ ਨਸ਼ਿਆਂ ਤੋਂ ਤੜਫ ਰਹੇ ਨੌਜਵਾਨਾਂ ਦੀ, ਸਿਰਫ ਜਿੱਥੇ ਨੌਜਵਾਨ ਨੇ ਉੱਥੇ ਨੌਜਵਾਨ ਮੁਟਿਆਰਾਂ ਲੜਕੀਆਂ ਵੀ ਨੇ ਜਿਹੜੀਆਂ ਕਿ ਨਸ਼ਿਆਂ ਦੇ ਆਦੀ ਨੇ, ਔਰ ਉਹ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਜਿਹੜੀਆਂ ਔਰਤਾਂ ਸਮਾਜ ਦੇ ਵਿੱਚ ਨਸ਼ਾ ਤਸਕਰੀ ਦੇ ਨਾਲ ਜੁੜੀਆਂ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਹਰ ਇੱਕ ਨੂੰ ਆਪਣੀ ਕੈਦ ਵਿੱਚ ਮਤਲਬ ਕਿ ਨਸ਼ੇ ਦੀ ਭੇਟ ਕਰਨਾ ਚਾਹੁੰਦੀਆਂ ਨੇ, ਨਸ਼ੇ ਦੇ ਆਦੀ ਕਰਨਾ ਚਾਹੁੰਦੀਆਂ ਨੇ। ਔਰ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ, ਦੇਖੋ ਪੁਲਿਸ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਕਾਲੀਆਂ ਭੇਡਾਂ ਨੇ ਜੋ ਪੁਲਿਸ ਦੀ ਕਾਰਵਾਈ ਦੇ ਹੋਣ ਤੋਂ ਪਹਿਲਾਂ ਹੀ ਉਹਨਾਂ ਲੋਕਾਂ ਤੱਕ ਖਬਰ ਪਹੁੰਚਾ ਦਿੰਦੇ ਆ ਕਿ ਅੱਜ ਤੁਹਾਡੇ ਏਰੀਏ ਦੇ ਵਿੱਚ ਰੇਡ ਪੈਣੀ ਹੈ, ਤੁਸੀਂ ਆਪਣਾ ਸਾਜੋ ਸਮਾਨ ਗਾਇਬ ਕਰ ਲਓ, ਕਿਸੇ ਪਾਸੇ ਲੁਕੋ ਲਓ ਔਰ ਤੁਸੀਂ ਵੀ ਪਿੰਡ ਛੱਡ ਕੇ ਚਲੇ ਜਾਓ। ਜਦੋਂ ਪੁਲਿਸ ਦੇ ਵਿੱਚ ਇਹ ਭੇਡਾਂ ਖਤਮ ਹੋ ਜਾਣਗੀਆਂ ਤਾਂ ਤੁਸੀਂ ਦੇਖਣਾ ਕਿ ਪੰਜਾਬ ਨੂੰ ਇੱਕ ਅਲੱਗ ਤਰ੍ਹਾਂ ਨਾਲ ਸ਼ਾਈਨਿੰਗ ਪੰਜਾਬ ਦੇ ਤੌਰ ਤੇ ਆਪਾਂ ਵੇਖਣਾ ਸ਼ੁਰੂ ਕਰ ਦੇਣਗੇ। ਹਾਲਾਂਕਿ ਬਹੁਤ ਸਾਰੇ ਅਫਸਰ ਹੈ, ਉਹਨਾਂ ਭੇਡਾਂ ਤੱਕ ਪਹੁੰਚ ਵੀ ਕਰਦੇ ਨੇ। ਪਿਛਲੇ ਦਿਨੀ ਹੀ ਬਠਿੰਡੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਹੋਇਆ, ਜਿਨ੍ਹਾਂ ਨੇ ਨਸ਼ਾ ਤਸਕਰੀ ਕਰਨ ਵਾਲਿਆਂ ਉੱਪਰ ਕਾਰਵਾਈ ਨਹੀਂ ਕੀਤੀ, ਤਾਂ ਮਤਲਬ ਕਹਿ ਸਕਦੇ ਆ ਕਿ ਮਾਨਯੋਗ ਐਸਐਸਪੀ ਮੈਡਮ ਨੇ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਉਹਨਾਂ ਦੇ ਉੱਪਰ ਐਕਸ਼ਨ ਲਿਆ ਹੈ, ਇਹ ਸੋਸ਼ਲ ਮੀਡੀਆ ਤੇ ਸਾਰਾ ਕੁਝ ਵਾਇਰਲ ਹੋ ਰਿਹਾ ਹੈ। ਸੋ ਹੁਣ ਕਿਤੇ ਨਾ ਕਿਤੇ ਪੁਲਿਸ ਦੇ ਆਲਾ ਆਫੀਸਰ ਵੀ ਇਸ ਚੀਜ਼ ਤੋਂ ਮਤਲਬ ਤੋਬਾ ਕਰ ਰਹੇ ਨੇ ਕਿ ਪੰਜਾਬ ਦੇ ਨੌਜਵਾਨ ਕੁਝ ਤਾਂ ਬਾਹਰ ਜਾਈ ਜਾ ਰਹੇ ਨੇ, ਕੁਝ ਇੱਥੇ ਹੀ ਨਸ਼ਿਆਂ ਦੇ ਆਦੀ ਹੋ ਕੇ ਆਪਣੀ ਜਾਨ ਜਿਹੜੀ ਹੈ ਉਹ ਦੇ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੇ ਘਰ ਖਾਲੀ ਔਰ ਮਤਲਬ ਇਸ ਕਦਰ ਤਹਿਸ ਨਹਿਸ ਹੋ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਆਪਾਂ ਇਸ ਤੇ ਨੱਥ ਨਾ ਪਾਈ ਤੇ ਪੰਜਾਬ ਦੇ ਵਿੱਚ ਕੋਈ ਵੀ ਨੌਜਵਾਨ ਨਜ਼ਰ ਨਹੀਂ ਆਏਗਾ। ਹਾਲਾਂਕਿ ਪੰਜਾਬ ਪੁਲਿਸ ਨੇ ਬਹੁਤ ਸਾਰੀ ਕਾਰਵਾਈ ਵੀ ਕੀਤੀ ਹੈ, ਜਿਵੇਂ ਡਰੱਗ ਦੇ ਨਾਲ ਬਣਾਏ ਹੋਏ ਮਕਾਨ ਜਿਹੜੇ ਆ ਉਹਨਾਂ ਦੇ ਉੱਪਰ ਸਰਕਾਰੀ ਪੀਲਾ ਪੰਜਾ ਚਲਾਇਆ ਗਿਆ ਹੈ। ਹੋਰ ਵੀ ਬਹੁਤ ਸਾਰੇ ਐਕਸ਼ਨ ਕੀਤੇ ਗਏ ਨੇ ਔਰ ਜਿਸ ਦੇ ਨਾਲ ਫਰਕ ਤੇ ਪਿਆ ਹੈ। ਫਰਕ ਤਾਂ ਪਏਗਾ ਜਦੋਂ ਕਾਰਵਾਈ ਹੋਏਗਾ ਹੋਏਗੀ। ਔਰ ਦੂਜੇ ਪਾਸੇ ਜਦੋਂ ਤੱਕ ਪੁਲਿਸ ਦੇ ਵਿੱਚ ਰਹਿੰਦੇ ਲੋਕ ਜਿਹੜੇ ਕਿ ਆਪਣੀ ਵਰਦੀ ਦੀ ਇੱਜ਼ਤ ਨਹੀਂ ਕਰਦੇ, ਵਰਦੀ ਦੇ ਨਾਲ ਗੱਦਾਰੀ ਕਰਦੇ ਨੇ, ਉਹਨਾਂ ਦੇ ਉੱਪਰ ਜਦੋਂ ਤੱਕ ਸ਼ਿਕੰਜਾ ਨਹੀਂ ਕੱਸਿਆ ਜਾਂਦਾ, ਉਹਨਾਂ ਲੋਕਾਂ ਨੂੰ ਟਰੇਸ ਨਹੀਂ ਕੀਤਾ ਜਾਂਦਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ, ਸ਼ਾਇਦ ਇਹ ਨਸ਼ਿਆਂ ਦਾ ਦੌਰ ਜਿਹੜਾ ਹੈ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਔਰ ਪੁਲਿਸ ਨੂੰ ਮੁਸ਼ੱਕਤ ਕਰਨੀ ਪਏਗੀ। ਸੋ ਮਿਸਟਰ ਅਰਪਿਤ ਸ਼ੁਕਲਾ ਜੀ, ਜਿਹੜੇ ਕਿ DGP ਕਾਨੂੰਨ ਅਤੇ ਵਿਵਸਥਾ ਬਤੌਰ ਸੇਵਾ ਕਰ ਰਹੇ ਨੇ, ਔਰ ਅਰਪਿਤ ਸ਼ੁਕਲਾ ਜੀ ਨੇ ਬਹੁਤ ਵੱਡੀ ਇਹ ਜਾਣਕਾਰੀ ਦਿੱਤੀ ਹੈ। ਸੋ ਭਵਿੱਖ ਦੇ ਵਿੱਚ ਹੋਰ ਵੀ ਬਹੁਤ ਵੱਡੀ ਜਾਣਕਾਰੀ ਜਿਹੜੀ ਹੈ ਆਉਣ ਦੀ ਆਸ਼ਾ ਹੈ ਕਿ ਹੋਰ ਵੀ ਬਹੁਤ ਸਾਰੇ, ਜਿਵੇਂ ਇਹਨਾਂ ਨੇ ਦੱਸਿਆ ਕਿ ਹੁਣ ਤੱਕ ਪੈਂਹਠ ਸੌ ਤਿਹੱਤਰ ਸਮਗਲਰ ਜਿਹੜੇ ਨਸ਼ਾ ਤਸਕਰੀ ਦੇ ਨਾਲ ਜੁੜੇ ਸੀ, ਉਹਨਾਂ ਦੀ ਗਿਣਤੀ ਪੈਂਹਠ ਸੌ ਤਿਹੱਤਰ ਹੋ ਗਈ ਹੈ ਔਰ ਉਣੰਜਵੇਂ ਦਿਨ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਹੈ। ਸੋ ਭਵਿੱਖ ਦੇ ਵਿੱਚ ਸਾਨੂੰ ਉਮੀਦ ਹੈ ਕਿ ਨਸ਼ਿਆਂ ਤੋਂ ਮੁਕਤ ਪੰਜਾਬ ਜ਼ਰੂਰ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਕਾਰਨ ਹੋਏਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।